ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੋਈ ਜ਼ਰੂਰੀ ਜਾਣਕਾਰੀਆਂ ਤੁਹਾਡੇ ਸਭ ਨਾਲ ਸਾਂਝੀਆਂ ਕਰਨੀਆਂ ਨੇ। ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੌਕਰੀ ਦੀ ਤਲਾਸ਼ ਵਿੱਚ ਨੇ ਉਹਨਾਂ ਦੇ ਲਈ, ਜਿਹੜੇ ਆਪਣਾ ਕੋਈ ਕੰਮ ਸਿੱਖਣਾ ਚਾਹੁੰਦੇ ਨੇ ਉਹ ਵੀ ਫ੍ਰੀ ਦੇ ਵਿੱਚ ਉਹਨਾਂ ਦੇ ਲਈ, ਔਰ ਸਾਬਕਾ ਫੌਜੀਆਂ ਦੇ ਲਈ, ਤਿੰਨੇ ਕੈਟਾਗਰੀ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਾਣਕਾਰੀ ਸਾਂਝੀ ਕਰਨ ਲੱਗਾ। ਪੂਰੀ ਜਾਣਕਾਰੀ ਵੇਖਿਓ, ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਹਿਲੀ ਜਾਣਕਾਰੀ ਇਹ ਹੈ ਵੀ ਲੁਧਿਆਣਾ ਦੇ ਵਿੱਚ 1 ਅਪ੍ਰੈਲ 2025 ਨੂੰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਰੋਜ਼ਗਾਰ ਮੇਲਾ ਜਿਹੜਾ ਲੱਗ ਰਿਹਾ। ਸੋ ਉਹਦੇ ਵਿੱਚ ਇਹ ਜਿਹੜਾ ਮੇਲਾ ਹੈ, ਜ਼ਿਲ੍ਹਾ ਰੁਜ਼ਗਾਰ ਉਤਪਤੀ ਹੁਨਰ ਵਿਕਾਸ ਅਤੇ ਸਿਖਲਾਈ ਬਿਊਰੋ ਲੁਧਿਆਣਾ ਦੇ ਵੱਲੋਂ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ। ਇਹਦਾ ਵਿੱਚ ਜਿਹੜੀ ਇੰਟਰਵਿਊ ਲਈ ਜਾਣੀ ਆ ਜਿਨ੍ਹਾਂ ਬੱਚਿਆਂ ਦੀ, ਨੌਜਵਾਨਾਂ ਦੀ, ਸਾਬਕਾ ਫੌਜੀ ਵੀਰਾਂ ਦੀ, ਉਹ ਘੱਟ ਤੋਂ ਘੱਟ 10ਵੀਂ, 12ਵੀਂ, ਗ੍ਰੈਜੂਏਸ਼ਨ, ITI, diploma ਜਾਂ ਬੀਟੈਕ ਮਕੈਨੀਕਲ ਦੀ ਯੋਗਤਾ ਉਹਨਾਂ ਦੇ ਕੋਲ ਹੋਣੀ ਚਾਹੀਦੀ ਹੈ। ਮੁੰਡੇ ਕੁੜੀਆਂ ਦੋਵੇਂ ਇਸ ਰੁਜ਼ਗਾਰ ਮੇਲੇ ਦੇ ਵਿੱਚ, Placement camp ਦੇ ਵਿੱਚ ਜਾ ਕੇ ਆਪਣੀ ਇੰਟਰਵਿਊ ਦੇ ਸਕਦੇ ਨੇ। ਜੇਕਰ ਤੁਹਾਡਾ ਤਜਰਬਾ ਹੈ ਤਾਂ ਤੁਹਾਨੂੰ ਉਹਦੇ ਵਿੱਚ ਜਿਹੜੀ ਪ੍ਰਾਇਓਰਟੀ ਮਿਲੇਗੀ, ਤਾਂ ਪਰ ਜੇ ਤੁਸੀਂ ਫਰੈਸ਼ਰ ਵੀ ਹੋ, ਕਿਤੇ ਕੰਮ ਨਹੀਂ ਵੀ ਕੀਤਾ, ਤਾਂ ਵੀ ਤੁਸੀਂ ਜਾ ਸਕਦੇ ਹੋ। ਤੁਹਾਨੂੰ ਜਿਹੜਾ ਕਿਸੇ ਵਧੀਆ ਕੰਪਨੀ ਵਿੱਚ ਵਧੀਆ ਤਨਖਾਹ ਤੇ ਨੌਕਰੀ ਕਰਨ ਦਾ ਮੌਕਾ ਜਿਹੜਾ ਉਹ ਮਿਲ ਸਕਦਾ ਹੈ। ਇਹਦੀ ਜਿਹੜੀ ਲੋਕੇਸ਼ਨ ਆ, ਮੇਲਾ ਕਿੱਥੇ ਲੱਗਣਾ, ਤੁਸੀਂ ਨੋਟ ਕਰ ਲਓ। ਇਹ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ ਲੁਧਿਆਣਾ ਦੇ ਵਿੱਚ, ਜਿਹੜਾ ਸੰਗੀਤ ਸਿਨੇਮਾ ਦੇ ਸਾਹਮਣੇ ਆ, ਪ੍ਰਤਾਪ ਚੌਂਕ ਲੁਧਿਆਣਾ ਦੇ ਵਿੱਚ। ਸੋ ਸਾਰਿਆਂ ਨੇ 10 ਵਜੇ ਉੱਥੇ ਪਹੁੰਚ ਜਾਣਾ 1 ਅਪ੍ਰੈਲ 2025 ਨੂੰ, ਇਹ ਜ਼ਰੂਰ ਯਾਦ ਰੱਖਿਓ। ਪਰ ਫਿਰ ਵੀ ਜੇਕਰ ਤੁਸੀਂ ਕੋਈ ਜ਼ਰੂਰੀ ਜਾਣਕਾਰੀ ਲੈਣੀ ਆ ਤਾਂ ਉਹ ਤੁਸੀਂ ਨੰਬਰ ਨੋਟ ਕਰ ਲਓ, 77 4000 1682, 7740001682। ਇਸ ਨੰਬਰ ਤੋਂ ਵੀ ਵਧੇਰੇ ਜਾਣਕਾਰੀ ਤੁਸੀਂ ਸੰਪਰਕ ਕਰਕੇ ਲੈ ਸਕਦੇ ਹੋ। ਅਗਲੀ ਜਿਹੜੀ ਜਾਣਕਾਰੀ ਹੈ ਉਹ ਹੈਗੀ ਹੈ ਜੀ ਉਹਨਾਂ ਨੌਜਵਾਨਾਂ ਦੇ ਲਈ ਜਿਨ੍ਹਾਂ ਦੀ ਉਮਰ 18 ਤੋਂ 45 ਸਾਲ ਹੈ ਤੇ ਉਹ ਕੋਈ ਕੰਮ ਸਿੱਖਣਾ ਚਾਹੁੰਦੇ ਨੇ, ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਨੇ, ਤਾਂ ਫ੍ਰੀ ਦੇ ਵਿੱਚ ਇਹ ਰੂਡ ਸੈਟ ਇੰਸਟੀਚਿਊਟ ਜਲੰਧਰ ਦੇ ਵੱਲੋਂ ਕੋਰਸ ਕਰਾਇਆ ਜਾਣਾ। ਇਹ ਜਿਹੜਾ ਕੋਰਸ ਹੈਗਾ AC, fridge, washing machine repair ਦਾ ਕੋਰਸ ਹੈ। 30 ਦਿਨਾਂ ਦੇ ਵਿੱਚ ਤੁਹਾਨੂੰ ਕੋਰਸ ਕਰਾਇਆ ਜਾਣਾ, ਬਿਲਕੁਲ 100% ਫ੍ਰੀ ਟ੍ਰੇਨਿੰਗ ਜਿਹੜੀ ਤੁਹਾਡੀ ਉਹ ਹੋਣੀ ਆ।
ਔਰ ਇਹ ਜਿਹੜਾ ਕੋਰਸ ਹੈ, ਇਹ ਤੁਸੀਂ ਕਰ ਸਕਦੇ ਹੋ ਜਲੰਧਰ ਦੇ ਵਿੱਚ। ਰੂਡ ਸੈਟ ਇੰਸਟੀਚਿਊਟ ਹੈ, ਸੰਤ ਨਾਮਦੇਵ ਭਵਨ, ਬੇਸਮੈਂਟ, ਨੀਅਰ ਸਤੀ ਮਾਤਾ ਮੰਦਰ, ਮਾਡਲ ਹਾਊਸ, ਜਲੰਧਰ। ਆ ਤੁਹਾਡੀ ਸਕਰੀਨ ਤੇ ਨੰਬਰ ਆ ਰਹੇ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਤੁਹਾਡਾ ਰਹਿਣ ਤੇ ਖਾਣ ਪੀਣ ਦਾ ਖਰਚਾ ਬਿਲਕੁਲ ਨਹੀਂ ਹੋਏਗਾ ਔਰ ਤੁਹਾਨੂੰ ਸਰਟੀਫਿਕੇਟ ਵੀ ਦਿੱਤਾ ਜਾਏਗਾ ਔਰ ਟ੍ਰੇਨਿੰਗ ਮਟੀਰੀਅਲ ਔਰ ਟ੍ਰੇਨਿੰਗ ਸਾਰੀ ਤੁਹਾਡੀ ਜਿਹੜੀ ਹੈ ਬਿਲਕੁਲ ਫ੍ਰੀ ਵਿੱਚ ਹੋਏਗੀ। ਇਹ ਉਹਨਾਂ ਨੌਜਵਾਨਾਂ ਵਾਸਤੇ ਜਿਹੜੇ ਆਪਣਾ ਕੰਮ ਸਿੱਖਣਾ ਚਾਹੁੰਦੇ ਨੇ। ਔਰ ਉਹਦੇ ਤੋਂ ਬਾਅਦ ਤੀਜੀ ਜਿਹੜੀ ਜਾਣਕਾਰੀ ਆ, ਸਾਬਕਾ ਫੌਜੀ ਵੀਰਾਂ ਦੇ ਲਈ ਅਤੇ ਅੰਮ੍ਰਿਤਸਰ ਦੇ ਨੇੜੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਲਈ, ਉਹਦੇ ਵਿੱਚ ਵੈਕੈਂਸੀਆਂ ਆਈਆਂ ਨੇ। ਪੰਜਾਬ ਰਾਜ ਵਾਰ ਹੀਰੋਜ਼ ਮੈਮੋਰੀਅਲ ਅਤੇ ਮਿਊਜ਼ੀਅਮ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਣਿਆ, ਇਹ ਪੰਜਾਬ ਦੇ ਡਾਇਰੈਕਟੋਰੇਟ ਰੱਖਿਆ ਸੇਵਾਵਾਂ ਭਲਾਈ ਵਿਭਾਗ ਦੇ ਵੱਲੋਂ, ਸੈਨਿਕ ਭਲਾਈ ਵਿਭਾਗ ਦੇ ਵੱਲੋਂ ਇਹ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ। ਇਹਦੇ ਵਿੱਚ ਸੁਪਰਵਾਈਜ਼ਰ ਦੀ ਪੋਸਟ ਹੈ, ਜਿਹਦੇ ਵਿੱਚ ਸਪੈਸ਼ਲੀ ਜਿਹੜਾ ਸਾਬਕਾ ਸੈਨਿਕ ਜੇਸੀਓ ਰੈਂਕ ਤੋਂ ਰਿਟਾਇਰ ਹੋਇਆ ਹੋਵੇ, ਉਹਦੇ ਵਾਸਤੇ ਰਿਜ਼ਰਵ ਹੈ। ਉਸ ਤੋਂ ਬਾਅਦ ਐਡਮਿਨ ਕਲਰਕ ਦੀ ਪੋਸਟ ਹੈ, ਇਹ ਵੀ ਸਾਬਕਾ ਫੌਜੀ ਨੂੰ ਇਹਦੇ ਵਿੱਚ ਜਿਹੜੀ ਪਹਿਲ ਦਿੱਤੀ ਜਾਣੀ ਹੈ। ਘੱਟ ਤੋਂ ਘੱਟ ਗ੍ਰੈਜੂਏਸ਼ਨ ਤੁਹਾਡੀ ਹੋਣੀ ਚਾਹੀਦੀ ਹੈ, ਕੰਪਿਊਟਰ ਕੋਰਸ ਹੋਣਾ ਚਾਹੀਦਾ ਹੈ ਤੇ punjabi ਅਤੇ ਅੰਗਰੇਜ਼ੀ ਦੇ ਵਿੱਚ ਟਾਈਪਿੰਗ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਹੈ ਰਿਸੈਪਸ਼ਨਿਸਟ, ਉਹਦੀ ਜਿਹੜੀ ਪੋਸਟ ਹੈ ਘੱਟੋ ਘੱਟ ਗ੍ਰੈਜੂਏਟ ਹੋਵੇ, ਹਿੰਦੀ, punjabi, ਇੰਗਲਿਸ਼ ਦੀ ਜਾਣਕਾਰੀ ਹੋਵੇ ਤੇ ਕੰਪਿਊਟਰ ਦੀ ਜਿਹੜੀ ਬੇਸਿਕ ਨੌਲੇਜ ਹੈ ਹੋਣੀ ਚਾਹੀਦੀ ਹੈ। ਚੌਥੀ ਪੋਸਟ ਸਫਾਈ ਸੇਵਕ ਦੀ ਹੈ। ਇਹ ਹਾਊਸ ਕੀਪਿੰਗ ਤੇ ਸਫਾਈ ਸੇਵਕ ਦਾ ਜਿਹੜਾ ਤਜਰਬਾ ਹੋਣਾ ਚਾਹੀਦਾ, ਇਹਦੇ ਵਿੱਚ ਪੜ੍ਹਾਈ ਜਿਹੜੀ ਆ ਉਹ ਨਹੀਂ ਮੰਗੀ ਗਈ ਆ। ਇੰਚਾਰਜ ਕਮ ਗਾਈਡ, ਇਹਦੀ ਵੀ ਪੋਸਟ ਹੈ, ਇਹ ਵੀ ਘੱਟ ਤੋਂ ਘੱਟ ਗ੍ਰੈਜੂਏਸ਼ਨ ਹੋਣਾ ਚਾਹੀਦਾ ਹੈ, ਹਿੰਦੀ, punjabi, ਅੰਗਰੇਜ਼ੀ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਤੇ ਹਿਸਟਰੀ ਦੇ ਸਬਜੈਕਟ ਪੜ੍ਹਨ ਵਾਲਿਆਂ ਨੂੰ ਜਿਹੜੀ ਪਹਿਲ ਦਿੱਤੀ ਜਾਏਗੀ। ਟਿਕਟਿੰਗ ਕਲਰਕ ਦੀ ਪੋਸਟ ਹੈ, ਇਹਦੇ ਵਿੱਚ ਵੀ ਗ੍ਰੈਜੂਏਸ਼ਨ ਮੰਗੀ ਗਈ ਹੈ ਤੇ ਵਧੇਰੇ ਵਿੱਦਿਆ ਵਾਲਿਆਂ ਨੂੰ ਜਿਹੜੀ ਹੈ ਉਹ ਪਹਿਲ ਦਿੱਤੀ ਜਾਏਗੀ। ਤੁਹਾਡਾ ਕੰਪਿਊਟਰ ਬੇਸਿਕ ਕੋਰਸ ਹੋਣਾ ਚਾਹੀਦਾ ਹੈ। ਮਿਊਜ਼ੀਅਮ ਕਿਊਰੇਟਰ ਦੀ ਪੋਸਟ ਹੈ, ਇਹ ਵੀ ਘੱਟ ਤੋਂ ਘੱਟ ਗ੍ਰੈਜੂਏਟ ਹੋਣਾ ਚਾਹੀਦਾ ਹੈ ਤੇ ਮਿਊਜ਼ੀਅਮ ਸਟੱਡੀ ਦੇ ਵਿੱਚ ਤੁਹਾਡਾ ਜਿਹੜਾ ਸਿੱਖਿਆ ਹਾਸਲ ਕੀਤੀ ਆ, ਉਹਨਾਂ ਨੂੰ ਜਿਹੜੀ ਪਹਿਲ ਦਿੱਤੀ ਜਾਏਗੀ। ਸਰਵਰ ਰੂਮ ਇੰਚਾਰਜ ਦੀ ਪੋਸਟ ਹੈ, ਇਹਦੇ ਵਿੱਚ IT ਜਾਂ ਇਲੈਕਟ੍ਰੀਸ਼ਨ ਦਾ ਡਿਪਲੋਮਾ ਹੋਣਾ ਚਾਹੀਦਾ। ਜਿਨ੍ਹਾਂ ਦਾ ਕੰਮ ਕਰਨ ਦਾ ਤਜਰਬਾ ਹੈ, ਉਹਨਾਂ ਨੂੰ ਪਹਿਲ ਜਿਹੜੀ ਦਿੱਤੀ ਜਾਏਗੀ। ਔਰ ਆਖਰੀ ਜਿਹੜੀ ਪੋਸਟ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਬਿਲਡਿੰਗ ਮੇਨਟੇਨੈਂਸ ਸਿਸਟਮ, ਇਹਦੇ ਵਿੱਚ ਵੀ IT ਹੋਣੀ ਚਾਹੀਦੀ ਹੈ ਉਮੀਦਵਾਰ ਦੀ ਤੇ ਜਿਹੜਾ ਤਜਰਬਾ ਰੱਖਦਾ ਹੋਏਗਾ ਜਾਂ ਇਹਦੇ ਬਰਾਬਰ ਦੀ ਪੜ੍ਹਾਈ ਹੋਏਗੀ, ਉਹਨਾਂ ਨੂੰ ਜਿਹੜੀ ਪਹਿਲ ਦਿੱਤੀ ਜਾਏਗੀ। ਇਹਦੇ ਵਾਸਤੇ ਕਰਨਾ ਕੀ ਹੈ? ਜਿਹੜੇ ਵੀ ਸਾਬਕਾ ਫੌਜੀ ਵੀਰ ਜਾਂ ਤੁਹਾਡੇ ਡਿਪੈਂਡੈਂਟ ਜਾਂ ਤੁਹਾਡੇ ਕੋਈ ਨੇੜੇ ਦੋਸਤ ਮਿੱਤਰ ਅਪਲਾਈ ਕਰਨਾ ਚਾਹੁੰਦੇ ਨੇ, 15 ਅਪ੍ਰੈਲ 2025 ਨੂੰ ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਜਿਹੜੇ ਡਾਕੂਮੈਂਟ ਹੈ, ਉਹ ਵਾਰ ਹੀਰੋਜ਼ ਮੈਮੋਰੀਅਲ ਅਤੇ ਮਿਊਜ਼ੀਅਮ ਖਾਸਾ ਅੰਮ੍ਰਿਤਸਰ ਵਿਖੇ ਪਹੁੰਚ ਜਾਣੇ ਚਾਹੀਦੇ ਨੇ। ਬਾਏ ਹੈਂਡ ਤੁਸੀਂ ਉੱਥੇ ਦੇ ਕੇ ਆ ਜਾਓ। ਔਰ ਇਸ ਤੋਂ ਬਾਅਦ ਇੰਟਰਵਿਊ ਜਿਹੜੀ ਤੁਹਾਡੀ ਹੋਣੀ ਆ, ਉਹ 22 ਅਪ੍ਰੈਲ 2025 ਨੂੰ ਸਵੇਰੇ 11 ਵਜੇ Punjab State War Heroes Memorial and Museum ਖਾਸਾ ਵਿਖੇ ਤੁਹਾਡੀ ਜਿਹੜੀ ਹੋਣੀ ਆ। ਫਿਰ ਵੀ ਤੁਸੀਂ ਕੋਈ ਵਧੇਰੇ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, 90855 96010, 9085596010। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਜਾਣਕਾਰੀਆਂ ਮੈਂ ਸਾਂਝੀਆਂ ਕੀਤੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਸੇ ਜ਼ਰੂਰਤਮੰਦ ਤੱਕ ਪਹੁੰਚ ਜਾਏ, ਕਿਸੇ ਲੋੜਵੰਦ ਨੂੰ ਨੌਕਰੀ ਮਿਲ ਜਾਏ। ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਦੀਆਂ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।